ਪ੍ਰੀਤੁ ਮਾਤਿਓ ਹੋਰੋ ਖੁਦ ਤੇਂ ਕਰੀ ਨਿਮਾਣੀ ਮੈਂ ਤੇਰੀ ਦਰ ਆਇਆ ਰਹਿ ਜਿਓ ਦੁਆਇ ਦੁਆਇ ਰਤਨਾ ਸ਼ੁਰੂਆਤ ਬੈਨਨੀ ਤੇ ਲਾਇਆ ਵੈਜੀ ਹੋ ਆਵੇ ਹਲ ਦਾ ਪਾ 아. <목소리도> ਗੁਰੂ ਜੀ ਕੀ ਫਤਿਹ ਸ੍ਰੀ ਭਗਵਾਨ ਦੀ ਸਹਾਇ ਵਾਰ ਸ੍ਰੀ ਭਗਵਾਨ ਦੇ ਕੀ ਪਾਤਸ਼ਾਹ ਜੀ ਦਸਮੀ ਪ੍ਰਥਮ ਪਵ ਬੁਸ਼ਮ ਰਕਾ ਗੁਰੂ ਨਾਨਕ ਦੇਵ ਜੀ ਆਏ ਸੇ ਰੰਗ ਗਦ ਗੁਰ ਤੇ ਅਮਰਦਾਸ ਸ੍ਰੀ ਰਾਮ ਦਾਸ ਹੋਈ ਸਹਾਇ ਅਰਜਨ ਹਰਪ ਬੰਦਨ ਸਿਮਰਾਓ ਸ੍ਰੀ ਹਰਦਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਇਆ ਜੇ ਸੁਰਖਾ ਸਭ ਦੁੱਖ ਜਾਈ ਏਕ ਬਹਾਦਰ ਸਿਮਰਿਆ ਘਰ ਨਾਉ ਨਿਦਿਆਵੇ ਥਾਏ ਸਭ ਥਾਏ ਹੋਇ ਸਹਾਈ ਦਸਵੇਂ ਪਾਤਸ਼ਾਹ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਏ ਹੋਇ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਨਾਲ ਦਾ ਧਿਆਨ ਕਰਕੇ ਸ਼ਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅਨੜਕ ਕੀਤਾ ਤੇਨਾ ਫਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਤਰਕੇ ਖਾਰਸ਼ਾ ਦੀ ਬੋਲੋ ਜੀ ਆਹਾ ਵੇ ਕਰੋ ਜੰਨਾ ਸੰਗਾ ਸੰਗਣਿਆ ਧਰਮ ਹੇਤ ਸੇਸ ਦਿੱਤੇ ਬੰਦ ਬੰਦ ਕਟਾਏ ਉਹ ਪਰਿਆ ਲੋਹਾਈਆ ਚੱਕੜੀਆਂ ਤੇ ਚੜਿਆ ਆਰਿਆ ਨਾਰ ਚਿਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕਿਸਾ ਸਵਾਸਨਾਰ ਨਿਭਾਈ ਤਨਾਨੇ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲੋ ਜੀ ਵਾਹਿਗੁਰੂ ਪੰ ਅੱਖਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਕਰ ਕੇ ਬੋਲ ਲਾ ਜੀ ਵਾਹਿਗੁਰੂ ਪ੍ਰਥਮ ਹੈ ਸਰਬੱਤ ਖਾਲਸਾ ਦੇ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੇ ਕੋ ਵਾਹਿਗੁਰੂ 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 ਚਿੱਤਿਆ ਤੇ ਆमन ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਘਾਲ ਸਾਜੀ ਸਾਹਿਬ ਤਹਾਂ ਤਹਾਂ ਰਛਿਆ ਰਿਆ ਇਤੋ ਦੇਗ ਤੇਗ ਫਤਿਹ ਨਿਰਦੋਕੀ ਕਾਲ ਪੰਥ ਕੀ ਲੇਤਾ ਸ੍ਰੀ ਸਰਬ ਦੀ ਸਹਾਈ ਥਾਲ ਸ੍ਰੀ ਕੀ ਬੋਲ ਬਾਲੇ ਬੱਲਾ ਦੀ ਸਿੱਖਾ ਨੂੰ ਸਿੱਖੀ ਦਾਨ ਕੇ ਸਦਾ ਨੂੰ ਰਹਾਇਤ ਦਾਨ ਬਬੇ ਖਦਾਨ ਵਿਸਾਹਦਾਨ ਪ੍ਰਸਾਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਰਸਾਹ ਦੀ ਦੇ ਦਰਸ਼ਨ ਇਸ਼ਨਾਨ ਚੰਕਿਆ ਝੰਡੇ ਪੁੰਗੇ ਜਗ ਬਾਉ ਜਗਿਆ ਕਲ ਧਰਮ ਕਾ ਜੈ ਤਾਰ ਬੱਲ ਜੀ ਸਖਾਂ ਨ ਮੰਨਿਵਾ ਮਤ ਜੀ ਮਤ ਪਤ ਦਾ ਰਾਖਾ ਆਪਵਾ ਹੈ ਗੁਰੂ ਹੈ ਆਕਾਲ ਪੁਰਖ ਆਪਣਾ ਪੰਥ ਦੇ ਸਦਾ ਸਹਾਈ ਦਾ ਤਾਰ ਦਿਆ ਦੇ ਨਾਨਕਾ ਨਾਮ ਸਾਹਿਬ ਤੇ ਔਰ ਗੁਰਦੁਆਰਿਆਂ ਗੁਰਧਾਮਾਂ ਦੇ ਮੇਰਾ ਤਾਂ ਪੰਥਨ ਵੇ ਛੋੜਿਆ ਗਿਆ ਲੈ ਖੁੱਲੇ ਦਰਸ਼ਵ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਦੀਨਾਂ ਬਖਸ਼ਾ ਏ ਨਿਨਾਨਿਆ ਦਾਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਰੂਰ ਅਰਦਾਸ ਬੇਨਤੀ ਹੈ ਜੀ ਚਾਰ ਤਹਿਰ ਰਹਿਣ ਭਾੜੇ ਅੰਦਰ ਸੁਖ ਆਨੰਦ ਸਤ ਬਤੀਤ ਹੋਈ ਚਾਰ ਤਹਿਰ ਦਿਨ ਆਇਆ ਭਾੜੇ ਅੰਦਰ ਸੇਵਾ ਸਿਮਰਨ ਦੁਆਰਾ ਬਤੀਤ ਕਰਾਉਣਾ ਤਨ ਤਨ ਅਮਰ ਸ਼ਹੀਦਾ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਾਵਨ ਪਵਿੱਤਰ ਆਸਥਾਨ ਗੁਰਦੁਆਰਾ ਸ਼ਹੀਦਗੰਗ ਸਾਹਿਬ ਦੇ ਵਿੱਚੇ ਪਾਵਨ ਦਰਬਾਰ ਅੰਦਰ ਸਤਿਗੁਰ ਦੀ ਆਪ ਜੀ ਦੇ ਸੰਗਾਸਨ ਸੱਜ ਕੇ ਪਿਆਰ ਹਨ ਆਪ ਜੀ ਕਿਰਪਾ ਕਰੋ ਪ੍ਰਕਾਸ਼ ਇਸ ਸਥਾਨ ਤੇ ਜਾ ਕੇ ਹੋਲੇ ਦਰਸ਼ਨ ਦੀਦਾਰ ਪਾਵਨ ਉਪਦੇਸ਼ ਬਖਸ਼ ਕੇ ਨਿਹਾਲ ਨਿਹਾਲ ਕਰਹੁ ਜੀ ਦਰ ਆਈ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਿਲ ਫੁੱਲ ਬੇਟਾਵਾਂ ਸੇਵਾਵਾਂ ਦਰਖਜਾਨੇ ਪਰਵਾਨ ਕਰਨੀਆਂ ਯਾਤਰਾ ਸਫਲ ਕਰਨੀ ਆਪਣੇ ਦਰੋਂ ਕਰਉ सिखे सडक प्रुस्सा नाम दान भक्षणा शुभ पावना वा पूरिया करनिया सतगुरु जी आओ आप जी दे पावन स्वरूप सुख आसन स्थान तो प्रकाश स्थान ते ले जान दे आज्ञा बख्शो जी ਰਾਸਤੇ ਪੈੜੇ ਅੰਦਰ ਆਪ ਅੰਗ ਸੰਗ ਸੁਹਾਈ ਮੂਣਾ ਅੱਖਰ ਬਾਗ ਦਾ ਟਾ ਟਾ ਪੁਲ ਚੋਕ ਹੋ ਆਪ ਕਰਨੀ ਸਿੱਖ ਪੜ੍ਹਦੇ ਸੁਣਦੇ ਸਰਬੱਤ ਦਾ ਹੀ ਵੰਡ ਹੋ ਬੰਨਾ ਨਾਮ ਜੜਦੇ ਤਰਾ ਏ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੇ ਫਤਿਹ ਬੋਲੀ